ਭਾਈ, ਮੇਰਾ ਨਾਮ ਸੁਰੇਸ਼ ਕੁਮਾਰ ਸ਼ਸ਼ੀ ਕਹਿੰਦੇ ਨੇ ਮੈਨੂੰ।
ਹਾਂ, ਦੁਕਾਨ ਦਾ ਕੀ ਨਾਮ ਹੈ?
Hollywood hair salon.
ਹਾਂ, ਕੀ ਗੱਲ ਕੀ ਹੋਈ ਭਾਜੀ?
ਭਾਈ, ਕੋਈ ਗੱਲ ਨਹੀਂ, ਮੈਂ ਆਪਣੀ ਬੇਟੀ ਨੂੰ ਲੈ ਕੇ ਲਾਇਸੈਂਸ ਬਣਵਾਉਣ ਗਿਆ ਤੇ ਮੈਨੂੰ ਗੁਆਂਢੀਆਂ ਨੇ ਫੋਨ ਕੀਤਾ, ਕਹਿੰਦੇ ਤੁਹਾਡੀ ਦੁਕਾਨ ਤੋੜ ਗਏ ਨੇ। ਤੇ ਮੈਂ ਕਿਹਾ ਮੈਂ ਇੱਕ ਮਿੰਟ 'ਚ ਆਇਆ। ਕਹਿੰਦਾ ਤੂੰ ਦੁਕਾਨ ਤੇ ਨਾ ਆਈ, ਬੰਦੇ ਦਾਤ ਦੂਤ ਲੈ ਕੇ ਘੁੰਮਦੇ ਪਏ ਨੇ, ਕਿਰਪਾਨਾਂ ਲੈ ਕੇ ਘੁੰਮਦੇ ਪਏ ਨੇ। ਠੀਕ ਹੈ ਜੀ। ਤੇ ਮੈਂ ਕਿਹਾ ਯਾਰ ਮੈਂ ਹੁਣ ਤੁਰਿਆ, ਮੈਂ ਆਉਣ ਲੱਗਾ। ਕਹਿੰਦਾ ਤੁਸੀਂ ਨਾ ਆਇਓ। ਫਿਰ ਮੈਂ ਸਿੱਧਾ ਪੁਲਿਸ ਸਟੇਸ਼ਨ ਚਲਾ ਗਿਆ ਸੱਤ ਨੰਬਰ ਡਿਵੀਜ਼ਨ 'ਚ। ਫਿਰ ਐਸਐਚਓ ਸਾਹਿਬ ਕੋਲ ਗਿਆ ਵਾਂ ਤੇ ਉਹਨਾਂ ਨੂੰ ਜਾ ਕੇ ਦੱਸਿਆ ਇੱਦਾਂ ਤਾਂ ਮੇਰੇ ਨੁਕਸਾਨ ਕੀਤਾ ਉਹਨਾਂ ਨੇ। ਫਿਰ ਉਹਨਾਂ ਨਾਲ ਮੁਲਾਜ਼ਮ ਘੱਲੇ ਆ, ਉਹਨਾਂ ਨੇ ਆ ਕੇ ਵੀਡੀਓ ਵੀਡੀਓ ਬਣਾ ਕੇ ਲੈ ਗਏ ਨੇ ਫਿਰ।
ਤੇ ਪੁਲਿਸ ਵਾਲਿਆਂ ਨੇ ਕੀ ਕਿਹਾ?
ਪੁਲਿਸ ਵਾਲੇ ਕਹਿੰਦੇ ਬਸ ਹੁਣ ਸ਼ਾਮੀ ਕਾਰਵਾਈ ਕਰਦੇ ਆ।
ਹੂੰ ਗੜੇ ਦਾ ਜੇ ਗੱਲ ਕਰਾਂ, ਮਾਹੌਲ ਕਿੱਦਾਂ ਦਾ?
ਭਾਈ, ਗੜ੍ਹ ਦਾ ਹਾਲਾਤ ਬਹੁਤ ਮਾੜੇ ਆ, ਬਹੁਤ ਜ਼ਿਆਦਾ। ਗੜੇ ਯਾਨੀ ਕਿ ਗੁੰਡਾਗਰਦੀ ਹੈ, ਬਹੁਤ ਬੁਰਾ ਹਾਲ ਹੈ। ਇੱਥੇ ਚਿੱਟਾ ਲੋਕੀ ਵੇਚਦੇ ਪਏ ਨੇ, ਖਾਂਦੇ ਪਏ ਨੇ। ਠੀਕ ਹੈ ਜੀ, ਬਹੁਤ ਬੁਰਾ ਹਾਲ ਹੈ। ਮੈਂ ਕਹਿੰਦਾ ਪੁੱਛੋ ਕੁਛ ਨਾ, ਬਹੁਤ ਜ਼ਿਆਦਾ ਗੁੰਡਾਗਰਦੀ ਤੇ ਲੁੱਟ ਖੋਹ ਬਹੁਤ ਹੁੰਦੀ ਪਈ, ਸਭ ਬਹੁਤ ਬੁਰਾ ਵਰਗਾ ਹੋਇਆ ਵਾ।
ਜੇ ਭਾਜੀ ਤੁਸੀਂ ਖੁਦਾ ਨਾ ਖਾਸਤਾ ਦੁਕਾਨ 'ਚ ਹੁੰਦੇ?
ਭਾਈ, ਫਿਰ ਤੁਸੀਂ ਆਪ ਦੇਖ ਲਓ ਮੇਰਾ ਕੀ ਹਾਲ ਹੋਣਾ ਸੀ। ਇਹ ਤੇ ਮੈਨੂੰ ਪਰਮਾਤਮਾ ਬਚਾ ਲਿਆ, ਜੇ ਮੈਂ ਘਰ ਖੜਾ ਕਰਨੀ ਉਹਨਾਂ ਨੇ।
ਹੂੰ ਦੁਕਾਨ ਉਦੋਂ ਬੰਦ ਸੀ?
ਹਾਂਜੀ, ਦੁਕਾਨ ਤਾਂ ਬੰਦ ਹੈ।